ਵਾਹਿਗੁਰੂ ਜੀ ਕਾ Khalsa, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ 9 ਪੋਹ ਦਾ ਇਤਿਹਾਸ ਕਿਸੇ ਵੀ ਦੁਨੀਆ ਦੇ ਕੋਨੇ ਵਿੱਚ ਨਹੀਂ ਮਿਲ ਸਕਦਾ, ਜੋ ਸਿੱਖ ਇਤਿਹਾਸ ਦਾ ਇਹ ਪੰਨਾ ਹੈ। ਇਸ ਨੂੰ ਜ਼ਰੂਰ ਸੁਣੋ, ਪੜ੍ਹੋ ਤੇ ਇਸ ਉੱਤੇ ਅਮਲ ਕਰੋ। ਅੱਜ 9 ਪੋਹ ਦਾ ਇਤਿਹਾਸ। ਅੱਜ ਦੇ ਦਿਨ gurugobindsinghji ਮਹਾਰਾਜ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਪਹੁੰਚੇ ਸਨ ਤੇ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਸਰਸਾ ਨਦੀ ਦੇ ਕੰਢੇ ਹੁੰਦੇ ਹੋਏ ਕੁੰਮੇ ਮਾਸ਼ਕੀ ਦੀ ਛੰਨ ਦੇ ਵਿੱਚ ਪਹੁੰਚੇ ਸਨ ਤੇ ਜਿੰਨੇ ਵੀ ਸਿੰਘ ਚਮਕੌਰ ਦੀ ਉਸ ਕੱਚੀ ਗੜ੍ਹੀ ਦੇ ਵਿੱਚ ਬਚੇ ਹੋਏ ਸੀ, ਉਹ ਅੱਜ ਦੇ ਦਿਨ ਸਾਰੇ ਦੇ ਸਾਰੇ ਸ਼ਹੀਦੀਆਂ ਪਾ ਗਏ ਸਨ ਅੱਜ 9 ਪੋਹ ਵਾਲੇ ਦਿਨ। ਤੇ ਅੱਜ ਭਾਈ ਸੰਗਤ ਸਿੰਘ ਜੀ ਦਾ ਵੀ ਸ਼ਹੀਦੀ ਦਿਹਾੜਾ, ਜੋ ਸਭ ਤੋਂ ਲਾਸਟ ਵਿੱਚ ਸ਼ਹੀਦੀ ਪਾਈ ਸੀ ਜਿਨ੍ਹਾਂ ਨੇ। ਸੋ ਆਪਣੇ ਇਤਿਹਾਸ ਨਾਲ ਜੁੜੋ, ਸ਼ਹੀਦਾਂ ਨੂੰ ਯਾਦ ਕਰੋ, ਸ਼ਹੀਦਾਂ ਨੂੰ ਪ੍ਰਣਾਮ ਕਰੋ, ਉਹਨਾਂ ਦੇ ਪੂਰਨਿਆਂ 'ਤੇ ਚੱਲੋ, ਆਪਣਾ ਧਰਮ ਨਾ ਭੁੱਲੋ। ਇਹੀ ਤੁਹਾਨੂੰ ਬੇਨਤੀ ਹੈ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਆਪਣੇ ਬੱਚਿਆਂ ਨੂੰ ਆਪਣਾ ਇਤਿਹਾਸ, ਸਿੱਖ ਇਤਿਹਾਸ ਜ਼ਰੂਰ ਦੱਸੋ।